ਜੀ ਉਹ ਸਾਊਥ ਕੋਰੀਆ ਗਏ ਹੋਏ ਸੀਗੇ ਜੀ ਸਾਡੀ ਲਾਸਟ ਟਾਈਮ ਉਹਨਾਂ ਨਾਲ 16 ਨੂੰ ਗੱਲ ਹੋਈ ਸੀਗੀ ਮੰਮਾ ਦੀ ਗੱਲ ਹੋਈ ਸੀਗੀ ਤੇ ਉਹ ਤੋਂ ਬਾਅਦ ਸਾਡੀ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹੈਗੀ ਆ ਉਹਨੂੰ ਅੱਜ ਲਾਪਤਾ ਹੋਏ ਨੂੰ 8 ਦਿਨ ਹੋ ਗਏ ਆ ਮੇਰੇ ਮੰਮਾ ਪਪਾ ਔਰ ਮੈਂ ਵੀ ਅਸੀਂ ਬਹੁਤ ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਦੁਖੀ ਆ ਉਹ ਜਿੱਥੇ ਵੀ ਮੇਰੀ ਗੱਲਬਾਤ ਸੁਣ ਰਹੇ ਆ ਪਲੀਜ਼ ਉਹਨੂੰ ਬੇਨਤੀ ਕੀਤੀ ਜਾਂਦੀ ਵੀ ਸਾਡੇ ਨਾਲ ਕੰਟੈਕਟ ਕਰੇ ਜਿਹੜੇ ਦੂਜੇ 2:00 ਵਜੇ ਦੇ ਉਹ ਵੀ ਕਮਰੇ 'ਚ ਪਹੁੰਚ ਗਏ ਜੀ ਤੇ ਜੋ ਮੇਰੇ ਵਾਲਾ ਬੇਟਾ ਆ ਆਕਾਸ਼ਦੀਪ ਰਾਣਾ ਉਰਫ ਗੱਗੂ ਉਹ ਹਜੇ ਤੱਕ ਉਹਦੀ ਸੂਰ ਨਹੀਂ ਲੱਗ ਰਹੀ ਜੀ ਤਰੀਕ ਹੈ ਗਿਆ ਜੀ 16 ਤਰੀਕ ਦਾ ਰਾਤ ਨੂੰ 11:00 ਵਜੇ ਦਾ ਗਾਇਬ ਆ ਜੀ ਹਜੇ ਤੱਕ ਉਹਦਾ ਕੋਈ ਸਰਾਖ ਨਹੀਂ ਮਿਲਿਆ ਮੈਂ ਹੱਥ ਬਨ ਕੇ ਬੇਨਤੀ ਕਰਦਾ ਜੀ ਜੋ ਮੇਰੇ ਬੱਚੇ ਦਾ ਕੋਈ ਵੀ ਸਰਾਖ ਦੇ ਦੇਵੇ ਮੈਂ ਉਹਦਾ ਤਾਬਿਆਦਾਰ ਹੋਊਗਾ ਜੇ ਕਿਸੇ ਨੇ ਮੇ ਤੋਂ ਖਰਚਾ ਪਰਚਾ ਵੀ ਲੈਣਾ ਮੈਂ ਉਹ ਵੀ ਦੇਣ ਨੂੰ ਤਿਆਰ ਆਈ ਕਾਜਲ ਜੀ ਮੇਰਾ ਨਾਮ ਮੈਂ ਆਕਾਸ਼ਦੀ ਭੈਣ ਹੈ ਜੀ ਆਕਾਸ਼ਦੀ ਸਾਡੇ ਹਾਂਜੀ ਉਹ ਸਾਊਥ ਕੋਰੀਆ ਗਏ ਹੋਏ ਸੀਗੇ ਜੀ ਸਾਡੀ ਲਾਸਟ ਟਾਈਮ ਉਹਨਾਂ ਨਾਲ 16 ਨੂੰ ਗੱਲ ਹੋਈ ਸੀਗੀ ਮੰਮਾ ਦੀ ਗੱਲ ਹੋਈ ਸੀਗੀ ਤੇ ਉਹ ਤੋਂ ਬਾਅਦ ਸਾਡੀ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹੈਗੀ ਆ ਉਹਨੂੰ ਅੱਜ ਲਾਪਤਾ ਹੋਏ ਨੂੰ 8 ਦਿਨ ਹੋ ਗਏ ਆ ਮੇਰੇ ਮੰਮਾ ਪਪਾ ਔਰ ਮੈਂ ਵੀ ਅਸੀਂ ਬਹੁਤ ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਦੁਖੀ ਆ ਉਹ ਜਿੱਥੇ ਵੀ ਮੇਰੀ ਗੱਲਬਾਤ ਸੁਣ ਰਿਹਾ ਆ ਪਲੀਜ਼ ਉਹਨੂੰ ਬੇਨਤੀ ਕੀਤੀ ਜਾਂਦੀ ਵੀ ਸਾਡੇ ਨਾਲ ਕੋਨਟੈਕਟ ਕਰੇ ਮੈਂ ਇਹੀ ਅਪੀਲ ਕਰਨਾ ਚਾਹੂੰਗੀ ਕੀ ਇੰਡੀਅਨ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਹੱਥ ਜੋੜ ਕੇ ਕੋਰੀਅਨ ਸਰਕਾਰ ਨੂੰ ਜਾਂ ਉਹਨਾਂ ਨੂੰ ਕਹੋ ਕਿ ਸਾਡੀ ਛੇਤ ਤੇ ਛੇਤੀ ਸੁਣਵਾਈ ਕੀਤੀ ਜਾਵੇ। ਹਾਂ ਜੀ ਰਖੜੀ ਨੂੰ ਲੈ ਕੇ ਕੋਈ ਹਾਂਜੀ ਰਖੜੀ ਨੂੰ ਰਖੜੀ ਵੀ ਭੇਜੀ ਗਈ ਸੀਗੀ ਉਹਨੂੰ। ਸਾਨੂੰ ਭੇਜ ਦੋ ਰਖੜੀ। ਹਾਂਜੀ ਪਹਿਲਾਂ ਹੀ ਭੇਜ ਦਿੱਤੀ ਸੀਗੀ। ਬਸ ਮੇਰੀ ਇਹ ਹੀ ਅਪੀਲ ਹੈ ਕਿ ਮੇਰਾ ਭਰਾ ਜਿੱਥੇ ਵੀ ਹੋਵੇ ਬਸ ਸਹੀ ਹੋਵੇ ਔਰ ਸਾਡੇ ਨਾਲ ਜਲਦੀ ਤੋਂ ਜਲਦੀ ਕੰਟੈਕਟ ਕਰੇ ਬਸ ਮੈਂ ਇਹ ਹੀ ਅਪੀਲ ਕਰਨਾ ਚਾਹੁੰਦੀ ਹਾਂ। ਮਾੜਾ ਤੁੰਬ ਕਰ ਦਿੱਤਾ। ਉਸ ਤੋਂ ਪੁੱល ਨਹੀਂ ਪਾਰੇ ਆਖਿਆ ਨੂੰ ਲੈ ਕੇ ਵੀ ਹਾਂਜੀ ਹਮੇਸ਼ਾ ਇਹੀ ਗੱਲ ਦਾ ਬਸ ਤੇਰਾ ਵਿਆਹ ਹੋ ਜੂਵੇ ਫਸ ਫਿਰ ਮੈਂ ਤਾਰਾ ਜਾਊਗਾ ਖੁਦ ਹੀ ਆ ਜਾਊਗਾ ਹਮੇਸ਼ਾ ਸਾਡੇ ਵਿਆਹ ਦੀ ਟੈਨਸ਼ਨ ਹੁੰਦੀ ਸੀਗੀ ਉਹਨੂੰ ਪੈਣਾ ਦੀ ਅਸੀਂ ਦੋ ਭੈਣਾਂ ਸਾਡੇ ਵਿਆਹ ਦੀ ਟੈਨਸ਼ਨ ਕਰਦਾ ਹੁੰਦਾ ਸੀਗਾ ਸਾਡੇ ਵਿਆਹ ਦੀ ਫਿਕਰ ਕਰਦਾ ਹੁੰਦਾ ਸੀਗਾ ਜੀ ਉਹਨੂੰ ਹੀ ਟੈਨਸ਼ਨ ਸੀਗੀ ਦੂਜੀ ਭੈਣ ਦਾ ਹੁਣੇ ਹੀ ਵਿਆਹ ਕਰਕੇ ਹਟਿਆ ਸੀਗਾ ਸਾਰਾ ਖਰਚਾ ਉਹਨੇ ਖੁਦ ਕੀਤਾ ਆ ਆਪਣੇ ਸਿਰ ਤੇ ਉਹਦੀ ਵੀ ਬਹੁਤ ਜ਼ਿਆਦਾ ਫਿਕਰ ਕਰਦਾ ਹੁੰਦਾ ਸੀਗਾ ਉਹਨੂੰ ਵੀ ਜ਼ਿਆਦਾ ਦਾਦਾ ਤੋਂ ਜ਼ਿਆਦਾ ਫੋਨ ਲਾਂਦੇ ਸੀਗੇ ਉਹਨੂੰ ਹਲੇ ਅਸੀਂ ਇਹ ਗੱਲ ਤੋਂ ਦੱਸਿਆ ਵੀ ਨਹੀਂ ਹੈ ਕਿ ਹਾਂ ਇਦਾਂ ਹੋ ਗਿਆ ਆ ਉਹ ਵੀ ਫਿਕਰ ਕਰਦੀ ਆ ਵੀ ਰਖੜੀ ਵਾਲੇ ਦਿਨ ਮम्मा ਮੈਨੂੰ ਫੋਨ ਨਹੀਂ ਆਇਆ ਫਿਰ ਮम्मा ਨੇ ਕਿਹਾ ਕਿ ਹਾਂ ਉਹਦਾ ਫੋਨ ਅਦਰ ਉਦਰ ਇਹ ਵੀ ਸਾਡੇ ਨਾਲ ਹੁਣੇ ਗੱਲ ਹੋ ਕੇ ਹੱਟੀ ਆ ਪਰ ਉਹਨੂੰ ਨਹੀਂ ਪਤਾ ਇਸ ਗੱਲ ਦਾ ਕਿ ਵੀਰੇ ਨਾਲ ਇਦਾਂ ਹੋ ਗਿਆ ਆ ਮੈਂ ਸੀਮਾ ਰਾਣੀ ਐ ਮੈਂ ਆਕਾਸ਼ਦੀਪ ਦੀ ਮਾਸੀ ਲੱਗਦੀ ਆ ਜੀ ਉਹ ਹਫਤਾ ਹੀ ਹੋ ਗਿਆ ਲਾਪਤਾ ਹੋਇਆ ਬਾ ਨਾ ਉਨ੍ਹਾਂ ਦਾ ਕੋਈ ਫੋਨ ਆਇਆ ਨਾ ਕੋਈ ਮੈਸੇਜ ਆਇਆ ਅਸੀਂ ਸਾਰੇ ਫਿਕਰ ਕਰ ਰਹੇ ਹਾਂ ਉਹਨਾਂ ਦਾ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਜਿੱਥੇ ਵੀ ਹੋਵੇ ਜਲਦੀ ਤੋਂ ਜਲਦੀ ਸਾਡੇ ਨਾਲ ਕਨੈਕਟ ਕਰੇ ਬਹੁਤ ਸਾਰੇ ਪਰਿਵਾਰ ਦੁਖੀ ਹੈ ਜੀ ਉਹਨਾਂ ਵਾਸਤੇ ਦੋ ਭਾਈਆਂ ਦੇ ਇੱਕ ਲੁੱਟਾ ਭਾਈ ਹੈ ਜੀ ਬਹੁਤ ਔਖਾ ਪਾਲਿਆ ਜੀ ਬਹੁਤ ਔਖਾ ਦੇਖਿਆ ਜੀ ਬੜੀ ਮੁਸ਼ਕਲ ਤੋਂ ਭੇਜਿਆ ਜੀ ਬਾਹਰ ਬਸ ਸਾਡੀ ਇਹੀ ਅਪੀਲ ਹੈ ਜੀ ਜਲਦੀ ਤੋਂ ਜਲਦੀ ਉਹ ਕਰਾ ਵਾਪਸ ਭੇਜ ਦੋ ਨੂੰ ਦੋ ਭੈਣਾ ਸੀਗੀਆਂ ਤੇ ਇੱਕ ਭਰਾ ਹਾਂਜੀ ਦੋ ਭੈਣਾ ਦੇ ਇੱਕ ਭਰਾ ਹੀ ਹੈ ਪਰ ਆਹ ਜੀ ਛੋਟਾ ਹੈ ਸਾਨੂੰ ਤੇ ਜੋੜਦਾ ਹਾਂਜੀ ਜਦੋਂ ਉਹਨੂੰ ਬਾਹਰ ਭੇਜਿਆ ਤਾਂ ਪੈਸੇ ਲੋਨ ਵੀ ਚੱਕਿਆ ਹੋਣਾ ਜਾਂ ਜ਼ਮੀਨ ਵੇਚੀ ਹੋਣੀ ਹਾਂਜੀ ਹਾਂਜੀ ਲੋਨ ਚੱਕਿਆ ਜੀ ਜ਼ਮੀਨ ਕਰਕੇ ਜੀ ਬਾਹਰ ਭੇਜਿਆ ਤਾਂ ਜੀ ਚਾਹ ਵੀ ਬਹੁਤ ਹੋਣੀ ਹੈ ਕਿਉਂਕਿ ਉਮਰ ਵੀ ਉਹਦੀ ਵਿਆਹ ਵਾਲੀ ਆ ਹਾਂਜੀ ਹਾਂਜੀ ਲੜਕੀ ਦੇਖ ਰਹੇ ਤੇ ਜਿਨ੍ਹਾਂ ਵਾਸਤੇ ਤਾਂ ਜੀ ਵੀ ਚਲੋ ਆਉਂਗੇ ਵਿਆਹ ਕਰ ਦੂੰਗੇ ਜੀ ਮੈਂ ਬੁੱਢੀ ਜੀ ਨੂੰ ਅੰਮ੍ਰਿਤ ਨੂੰ ਬੀਬੀ ਤੂੰ ਕੀ ਕਰ ਰਿਹਾ ਤੂੰ ਕਹਿੰਦਾ ਮੈਂ ਸੁੱਤਾ ਪਿਆ ਮੈਂ ਅੰਦਰ ਮੈਂ ਬਾਅਦ ਮੈਂ ਗੱਲ ਕਰ ਲਵਾਂਗਾ ਤੂੰ ਸੋ ਜਾ ਕਹਿੰਦਾ ਮੰਮੀ ਤਿੰਨ ਚਾਰ ਦਿਨਾਂ ਦੀਆਂ ਵੀ ਛੁੱਟੀਆਂ ਆਵਣਾਂ ਮਾ ਚੱਲ ਤੂੰ ਸੋ ਜਾ ਬੱਡੇ ਕਹਿੰਦਾ ਮੈਂ ਮੀ ਰਖੜੀਆਂ ਨੂੰ ਨਾ ਸਰਪ੍ਰਾਈਜ਼ ਦੇਣਾ ਬਲੀ ਭੈਣਾਂ ਨੂੰ ਨੋ ਲਿਖਾ ਕੇ ਨਾਲ 3 ਪੜਾ ਦੇ ਕਮਲ ਚਾਚੇ ਦੀ ਕੁੜੀ ਲੜਕੀ ਦਾ ਮਾਝਾ ਬੱਡੇ ਸੋ ਜਾ ਤੂੰ ਆਰਾਮ ਕਰ ਲੈ ਜੀ ਤੈਨੂੰ ਛੁੱਟੀਆਂ ਸਭ ਕਿਆ ਪਤਾ ਸਾਡੀ ਗੱਲ ਨਹੀਂ ਬਾੜ ਕਿੰਨਾ ਸਾਡੇ ਮੇ ਬਿੱਕ ਨਹੀਂ ਠੀਕ ਐ ਨਹੀਂ ਮਾੜੀ ਜਨਵਾਟ ਕਿੰਨਾ ਹੋ ਗਿਆ ਜਰੋਂਦੇ ਸਾਡਾ ਪਤਾ ਨਹੀਂ ਜਿਹੜੇ ਪਾਜੀ ਜਿਹੜੀ ਵੀਡੀਓ ਮੈਨੂੰ ਪਾਜੀ ਨੂੰ ਮਿਲੀਆਂ ਲਾਸੀ ਸੋਏ ਨਾ ਜਾਗੇ ਮੈਨੂੰ ਸੋਏ ਵਨ ਸਾਨੂੰ ਪਤਾ ਦਿਨ ਨੂੰ ਸਾਨੂੰ ਪਤਾ ਰਾਤ ਸਾਨੂੰ ਦਾ ਸਾਡਾ ਮੁੰਡੇ ਤੇ ਸਰ ਕੁਝ ਨਹੀਂ ਠੀਕ ਹੈ ਆ ਮਾਜੀ ਰਕੇਸ਼ ਕੁਮਾਰ ਪਿੰਡ ਮਾਛਵਾੜਾ ਖਾਮ ਡਿਸਟ੍ਰਿਕਟ ਲੁਧਿਆਣਾ ਕੀ ਜੀ ਬੇਟੀ ਦਾ ਕੀ ਨਾਮ ਆ ਤੇ ਕਦੋਂ ਗਿਆ ਸੀ ਕਿੰਨੀ ਉਮਰ ਆਦੀ ਬੇਟੀ ਦਾ ਨਾਮ ਹੈ ਕਿ ਜੇ ਮੇਰਾ ਆਕਾਸ਼ਦੀਪ ਰਾਣਾ ਉਰਫ ਗੱਗੂ ਕਹਿੰਦੇ ਤੇ ਉਹਨੂੰ ਉਹ ਗਿਆਤਾ ਜੀ 2020 ਚ ਗਿਆਤਾ ਜੀ ਉਹ ਤੇ ਉਹ ਕੋਰੀਆ ਗਿਆਤਾ ਜੀ ਕੋਰੀਆ ਉਹ ਰਹਿੰਦਾਤਾ ਜੀ ਖੁੰਗਜੂ ਸ਼ਹਿਰ ਦੇ ਵਿੱਚ ਉਥੋਂ ਜੀ ਇਹ ਦੋ ਤਿੰਨ ਮੁੰਡੇ ਗਏ ਤੇ ਬਾਹਰ ਕੋ ਮਣਕਾ ਮਣ ਉਥੇ ਗੱਡੀ ਜੇ ਤੇ ਇਹਨਾਂ ਨੇ ਪਵਾਇਆ ਗੱਡੀ ਜੀ ਤੇਲ ਪਾ ਕੇ ਵਾਪਸ ਹੋਣ ਲੱਗੇ ਉੱਥੇ ਪੁਲਿਸ ਤੋਂ ਡਰ ਕੇ ਇਹ ਤਿੰਨੇ ਚਾਰੇ ਬੱਚੇ ਭੱਜਲੇ ਇੱਕ ਬੱਚਾ ਫੜ ਹੋ ਗਿਆ ਦੋ ਇਹ ਤਿੰਨੇ ਭੱਜਲੇ ਜਿਹੜਾ ਫੜ ਹੋ ਗਿਆ ਜੀ ਉਹ ਵੀ ਪੁਲਿਸ ਵਾਲਿਆਂ ਨੇ ਛੱਡਤਾ ਜੀ ਜਿਹੜੇ ਦੂਜੇ ਦੋ ਭੱਜੇ ਦੇ ਉਹ ਵੀ ਕਮਰੇ 'ਚ ਪਹੁੰਚ ਗਏ ਜੀ ਤੇ ਜੋ ਮੇਰੇ ਵਾਲਾ ਬੇਟਾ ਆ ਆਕਾਸ਼ਦੀਪ ਰਾਣਾ ਉਰਫ ਗੱਗੂ ਉਹ ਹਜੇ ਤੱਕ ਉਦੀ ਸੂ ਨਹੀਂ ਲੱਗ ਰਹੀ ਜੀ ਤਾਰੀਖ ਹੈ ਗਿਆ ਜੀ 16 ਤਾਰੀਖ ਦਾ ਰਾਤ ਨੂੰ 11 ਵਜੇ ਦਾ ਗਾਇਬ ਹੈ ਜੀ ਹਜੇ ਤੱਕ ਉਹਦਾ ਕੋਈ ਸਰਾਖ ਨਹੀਂ ਮਿਲਿਆ ਮੈਂ ਹੱਥ ਬੰਨ ਕੇ ਬੇਨਤੀ ਕਰਦਾ ਜੀ ਜੋ ਮੇਰੇ ਬੱਚੇ ਦਾ ਕੋਈ ਵੀ ਸਰਾਖ ਦੇ ਦੇਵੇ ਮੈਂ ਉਹਦਾ ਤਾਬਿਆਦਾਰ ਹੋਊਗਾ ਜੇ ਕਿਸੇ ਨੇ ਮੇਥੋਂ ਖਰਚਾ ਪਰਚਾ ਵੀ ਲੈਣਾ ਮੈਂ ਉਹ ਵੀ ਦੇਣ ਨੂੰ ਤਿਆਰ ਆਈ ਗੱਲ ਕੀਤੀ ਹੈ ਕਿਸੇ ਨਾਲ ਕਿਸੇ ਮਨਿਸਟਰ ਨੂੰ ਮਿਲੇ ਹੂੰ ਵੀ ਉਹਦੇ ਬਾਰੇ ਅਸੀਂ ਜੀ ਆਹ ਚਿੱਠੀ ਜੀ ਪਹਿਲਾਂ ਇੱਕ ਦਿਨ ਰਵਨੀਤ ਸਿੰਘ ਬਿੱਟੂ ਹੈ ਜੀ ਇਹਨਾਂ ਨੂੰ ਭੇਜੀ ਦੀ ਜੀ ਤੇ ਮੈਂ ਕੱਲ ਸੀਐਮਓ ਦਫਤਰ ਚੰਡੀਗੜ੍ਹ ਉੱਥੇ ਦੇਖਿਆ ਹੈ ਜੀ ਅੱਜ ਅਨੁਰਾਗ ਠਾਕਰੇ ਦੇ ਮੇਰਾ ਛੋਟਾ ਬ੍ਰਦਰ ਉਹ ਦਿੱਲੀ ਗਏ ਹੈ ਜੀ ਅਨੁਰਾਗ ਠਾਕਰੇ ਨੂੰ ਦੇਣ ਚਿੱਠੀ ਜੀ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਇਹੀ ਕਹਿੰਨੇ ਆ ਵੀ ਸਾਡੀ ਕੋਈ ਮਾੜੀ ਸੁਣਵਾਈ ਹੋ ਜਾਵੇ ਇਕੱਲਾ ਬੇਟਾ ਮੇਰਾ ਗ੍ਰਹਿ ਮੰਤਰੀ ਨੂੰ ਵੀ ਜਿੱਥੀ ਲਿਖੀ ਹੈ ਤੁਸੀਂ ਹਾਂ ਜੀ ਹਾਂ ਜੀ ਗ੍ਰਹਿ ਮੰਤralay ਨੂੰ ਵੀ ਦਿੱਤੀ ਹੈ ਚਿੱਠੀ ਆ ਬਾਹਰ ਪੁਲਿਸ ਨਾਲ ਉਹ ਤੁਹਾਨੂੰ ਪੁਲਿਸ ਹਾਂ ਜੀ ਪੁਲਿਸ ਪੁਲਿਸ ਸਟੇਸ਼ਨ ਤੇ ਜੀ ਰਵੜਾ ਦਰਜ ਕਰਾਈ ਹੋਈ ਆ ਇਮੀਗ੍ਰੇਸ਼ਨ ਵਾਲਿਆਂ ਕੋਲ ਵੀ ਨੰਬਰ ਦੇ ਕੇ ਆਇਆ ਜੀ ਪਾਸਪੋਰਟ ਦੀ ਫੋਟੋ ਦਿੱਤੀ ਹੋਈ ਆ ਤੇ ਗੁਰਦੁਆਰਿਆਂ 'ਚ ਵੀ ਉੱਥੇ ਸਾਰੇ ਕੋਈ ਦੀ ਫੋਟੋ ਦਿੱਤੀ ਹੋਈ ਹੈ ਜੀ ਉੱਥੇ ਵੀ ਨਿਊਜ਼ ਵੀ ਚੱਲਦੀ ਆ ਇੱਕ ਜੀ ਪਰ ਹਜੇ ਤੱਕ ਕੋਈ ਸਰਾਕ ਨਹੀਂ ਜੀ ਮਿਲੇ ਅਸੀਂ ਤਾਂ ਇਹੀ ਚਾਹੁੰਦੇ ਜੀ ਸਾਡੀ ਬੰਦਗੀ ਅਪੀਲ ਕੀ ਕਰਨੀ ਚਾਹੀਦੀ ਹੈ ਸਰਕਾਰ ਅਪੀਲ ਅਸੀਂ ਸਰਕਾਰ ਨੂੰ ਵੀ ਸਰਕਾਰ ਸਾਡੀ ਮਦਦ ਕਰੇ ਉੱਥੇ ਬਾਹਰ ਜਾ ਕੇ ਜੀ ਉੱਥੇ ਸਾਡੇ ਬਈ ਜਿਹੜੀ ਸਰਕਾਰ ਆ ਬਾਹਰਲੀ ਸਰਕਾਰ ਨੂੰ ਕਹੇ ਤਾਂ ਉਹ ਸਰਕਾਰ ਮੜਿਆ ਛੇਤੀ ਕੰਮ ਕਰਦੀ ਸਾਡੀ ਤਾਂ ਉੱਥੇ ਸੁਣਵਾਈਓ ਹੈ ਨਹੀਂ ਜੀ ਜੇ ਸਾਡੀ ਸਰਕਾਰ ਉਧਰ ਦਬਾਅ ਪਾਉਗੀ ਤਾਂ ਇਹ ਕੰਮ ਕਰ ਸਕਦੇ ਆ ਜੀ ਉਹ ਨਹੀਂ ਉਹਨਾਂ ਦਾ ਤਾਂ ਢਿੱਲਾ ਹੀ ਆ ਕੰਮ ਜੀ ਜਿਹੜੇ ਨਾਲ ਦੇ ਲੜਕੇ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੇ ਨਾਲ ਦੇ ਲੜਕੇ ਨਾਲ ਵੀ ਗੱਲਬਾਤ ਹੋਈ ਦੀ ਜੀ ਉਹ ਵਿਚਾਰੇ ਉਹ ਵੀ ਭੱਜ ਗਏ ਜੀ ਉਵੇਂ ਕਾਸ਼ ਦੀ ਬਰਾਣਾ ਇਹ ਕਿਨੇ ਨਹੀਂ ਪੁਲਿਸ ਦੀ ਗੱਡੀ ਦੇਖੀ ਹੈ ਜੀ ਇਹ ਡਰ ਦੇ ਮਾਰੇ ਤਿੰਨੇ ਫਰਾਰ ਹੋ ਗਏ ਜੀ ਉੱਥੋਂ ਜਿਹੜਾ ਗੱਡੀ ਦਾ ਡਰਾਈਵਰ ਦਾ ਜੀ ਉਹ ਪੁਲਿਸ ਵਾਲਿਆਂ ਨੇ ਫੜਿਆ ਤੇ ਦੂਜੇ ਦਿਨ ਉਹਦੀ ਤਹਿਕੀਕਾਤ ਕਰਕੇ ਉਹ ਵੀ ਛੱਡਤਾ ਜੀ ਫਿਰ ਅਸੀਂ ਜੀ ਉੱਥੇ ਮੁੰਡੇ ਸਾਡੇ ਇਥੇ ਗਵਾਨਦੇ ਜੀ ਪੱਕੇ ਦੋ ਮੁੰਡੇ ਉਹਨਾਂ ਨੇ ਥਾਣੇ ਤਰਤਲਾਹ ਦਿੱਤੀ ਉਹ ਥਾਣੇ ਵਾਲਿਆਂ ਨੇ ਵੀ ਜੀ ਕੁਝ ਨਹੀਂ ਕਰਿਆ ਫਿਰ ਇਮੀਗ੍ਰੇਸ਼ਨ ਜੀ ਜਾ ਕੇ ਆਏ ਜੀ ਪਾਸਪੋਰਟ ਫੋਟੋ ਦਿੱਤੀ ਉੱਥੇ ਵੀ ਕੁਝ ਨਹੀਂ ਬਣਿਆ ਜੀ ਫਿਰ ਦੁਆ ਕਿਆਦਨ ਉਹ ਲੰਦੇ ਜੀ ਅਮੈਸੀ ਜੀ ਵੀ ਗਏ ਜੀ ਉੱਥੇ ਵੀ ਸਾਡੀ ਕੋਈ ਕਿਸੇ ਨੇ ਪੁੱਛ ਗੇ ਚ ਨਹੀਂ ਗਰੀ ਅਸੀਂ ਆਪਣੀ ਗਵਰਨਮੈਂਟ ਨੂੰ ਇਹੀ ਕਹਿੰਦੇ ਆ ਜੀ ਸਾਡੀ ਕੋਈ ਮਦਦ ਕਰੇ ਉੱਥੇ ਦੀ ਗਵਰਨਮੈਂਟ ਨੂੰ ਇਹ ਕਹਿਣ ਬਈ ਮੜ ਜਾਏ ਦਾ ਬਈ ਬੱਚੇ ਦੀ ਦੇਖਭਾਲ ਕਰੋ ਇਹ ਸਾਡਾ ਮੁੰਡਾ ਜਿੰਨਾ ਚਿਰ ਜਲਦੀ ਕੋਈ ਮਾੜਾ ਮੋਟਾ ਸਰਾਕੇ ਸਾਨੂੰ ਮਿਲ ਜੇ ਚਾਹੇ ਪੁਲਿਸ ਚ ਹੋਵੇ ਜਾਂ ਕਿਤੇ ਬਾਹਰ ਹੋਵੇ ਸਾਨੂੰ ਇਹਦੇ ਤੱਕ ਮੜੀ ਕੋਈ ਤੈਅਕੀਕਾਤ ਜ਼ਰੂਰੀ ਸਾਡੀ ਜਿਹੜੀ ਪੰਜਾਬ ਗਵਰਨਮੈਂਟ ਹੈ ਇਹ ਜ਼ਰੂਰੀ ਕਰਵਾ ਦੇ ਸਾਡੀ ਉਧਰ ਬਾੜ